ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੇ ਦੇਸ਼ ਦੀ ਹਾਲਤ ਕੀ ਹੈ? ਔਰ ਕੱਲਾ ਇਹੀ ਨਹੀਂ ਵਾਪਰ ਰਿਹਾ, ਕਾਵੜੀ ਜਿਹੜੇ ਉਹ ਬਹਿੰਗੀ 'ਚ ਚੱਕ ਕੇ ਜਾਂਦੇ ਆ, ਆਦੀਵਾਸੀ ਇਲਾਕਿਆਂ 'ਚ, ਰਿਮੋਟ ਇਲਾਕਿਆਂ 'ਚ ਅੱਜ ਵੀ ਕਾਵੜ 'ਚ ਪਾ ਕੇ ਧੀਆਂ ਨੂੰ ਜਾਪਾ ਕਰਾਉਣ ਵਾਸਤੇ ਦੂਰ ਦਰਾਜ ਲਾਇਆ ਜਾ ਰਿਹਾ। ਕਿਤੇ ਐਂਬੂਲੈਂਸ ਨਹੀਂ, ਕਿਤੇ ਡਾਕਟਰੀ ਸਹੂਲਤ ਨਹੀਂ, ਕਿਤੇ ਹਸਪਤਾਲ ਨਹੀਂ। ਔਰ ਜਿਹੜੇ ਹਸਪਤਾਲ ਹੈ ਉਹਨਾਂ ਦਾ ਲਗਾਤਾਰ ਬੇੜਾ ਗਰਕ ਕੀਤਾ ਜਾ ਰਿਹਾ। ਸਰਕਾਰੀ ਜਿਹੜਾ ਖੇਤਰ ਜਿਹੜਾ ਸਾਨੂੰ ਸਾਡੇ ਇਲਾਜ ਦੀ ਗਰੰਟੀ ਕਰਦਾ ਸੀਗਾ ਵੀਹ ਤੀਹ ਸਾਲ ਪਹਿਲਾਂ, ਤੁਸੀਂ ਵੀ ਦੇਖਿਆ ਹੋਣਾ, ਉਹ ਉਸ ਸਰਕਾਰੀ ਖੇਤਰ ਦੇ ਹਸਪਤਾਲਾਂ ਦਾ ਬੇੜਾ ਗਰਕ ਕੀਤਾ ਜਾ ਰਿਹਾ। ਔਰ ਛੋਟੇ-ਮੋਟੇ ਹਸਪਤਾਲ ਨਹੀਂ, ਚਾਲੀ ਪਰਸੈਂਟ ਤੋਂ ਵੱਧ ਪੋਸਟਾਂ ਏਮਜ਼ ਵਰਗੇ ਵੱਡੇ ਹਸਪਤਾਲ ਤੇ ਕਾਲਜ ਆ ਜਿਹੜੇ ਏਮਜ਼, ਉੱਥੇ ਖਾਲੀ ਪਈਆਂ ਡਾਕਟਰਾਂ ਦੀਆਂ, ਇਕੱਲੇ ਡਾਕਟਰਾਂ ਦੀਆਂ, ਬਾਕੀ ਸਟਾਫ ਦੀ ਗੱਲ ਨਹੀਂ ਮੈਂ ਕਰਦਾ, ਉਹ ਤਾਂ ਪਤਾ ਹੀ ਨਹੀਂ ਕਿੰਨੇ ਹੋਣਗੇ। ਚਾਲੀ ਪਰਸੈਂਟ ਡਾਕਟਰ, ਤੁਸੀਂ ਕਿਸੇ ਹਸਪਤਾਲ 'ਚ ਚਲੇ ਜਾਓ, ਜੇ ਐਕਸਰੇ ਵਾਲਾ ਡਾਕਟਰ ਹੈ ਤਾਂ ਤੁਹਾਨੂੰ ਗਾਇਨੀ ਵਾਲੀ ਡਾਕਟਰ ਨੂੰ ਨਹੀਂ ਮਿਲੂਗੀ। ਗਾਇਨੀ ਆਪਾਂ ਜਦੋਂ ਧੀਆਂ ਭੈਣਾਂ ਦਾ ਜਾਪਾ ਹੁੰਦਾ, ਜਿਹੜੀ ਉਹ ਇਲਾਜ ਕਰਦੀ ਆ, ਉਹਨੂੰ ਆਪਾਂ ਗਾਇਨੀ ਵਾਲੀ ਡਾਕਟਰ ਕਹਿੰਦੇ ਆ। ਜੇ ਗਾਇਨੀ ਵਾਲੀ ਹੈ ਤਾਂ ਸਰਜਰੀ ਵਾਲਾ ਨਹੀਂ ਮਿਲੂਗਾ ਜਿਹੜਾ ਆਪਰੇਸ਼ਨ ਕਰਦਾ। ਜੇ ਆਪਰੇਸ਼ਨ ਵਾਲਾ ਹੈ ਤਾਂ ਤੁਹਾਨੂੰ ਮੈਡੀਕਲ ਸਪੈਸ਼ਲਿਸਟ ਜਿਹੜਾ ਦਵਾਈਆਂ ਦਾ ਮਾਹਰ ਹੈ ਉਹ ਨਹੀਂ ਮਿਲੂਗਾ। ਇਸ ਕਰਕੇ ਇਹ ਹਾਲਤ ਆ।
ਸਰਕਾਰ ਹੈ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਉਹ ਧਰਮ ਦੇ ਨਾਂ ਤੇ ਜਾਂ ਵੱਖ-ਵੱਖ ਮੁੱਦਿਆਂ ਦੇ ਨਾਂ ਤੇ ਉਹ ਲੋਕਾਂ ਨੂੰ ਲੜਾਉਣਾ ਚਾਹੁੰਦੀ ਹੈ। ਆ ਪਿਛਲੇ ਦਿਨੀ ਬੀਜੇਪੀ ਸਰਕਾਰ ਨੇ ਇੱਕ ਮੁਸਲਮਾਨਾਂ ਤੇ ਇੱਕ ਲਾਇਆ ਉਹਨਾਂ ਨੇ ਵੀ ਹਰ ਇੱਕ ਦੁਕਾਨ ਦੇ ਉੱਤੇ ਲਿਖ ਕੇ ਲਾਓ, ਸਾਨੂੰ ਪਤਾ ਲੱਗਣਾ ਚਾਹੀਦਾ ਕਿ ਜਿਹੜੇ ਮੁਸਲਮਾਨਾਂ ਦਾ ਵੀ ਇਹ ਮੁਸਲਮਾਨ ਹੈ। ਉਹ ਇੱਕ ਹਿੰਦੂ ਰਾਸ਼ਟਰ ਭੈਣੋ ਭਰਾਓ ਬਣਾਉਣਾ ਚਾਹੁੰਦੀ ਹੈ ਤੇ ਜਿਹੜੀਆਂ ਦੂਜੀਆਂ ਜਿਹੜੇ ਵੀ ਧਰਮ ਦੇ ਨਾਂ ਤੇ ਲੋਕ ਰਹਿੰਦੇ ਆ, ਉਹ ਉਹਨਾਂ ਨੂੰ ਦੇਸ਼ ਦੇ ਅੰਦਰੋਂ ਕਹਿਣਾ ਚਾਹੁੰਦੇ ਆ ਵੀ ਜੇ ਤਾਂ ਹਿੰਦੂ ਦਾ ਤੁਸੀਂ ਨਾਅਰਾ ਲਾਓਗੇ ਤਾਂ ਭੈਣੋ ਭਰਾਓ ਤੁਸੀਂ ਦੇਸ਼ ਦੇ ਵਿੱਚ ਰਹਿ ਸਕਦੇ ਆ।
ਕਾਣੀ ਵੰਡ ਬੋਲਦੀ ਹੈ। ਜੇ ਬਰਾਬਰੀ ਦਾ ਪੈਸਾ ਹੋਵੇ ਨਾ ਤੇ ਅਗਲਾ ਘਰੋਂ ਫੜ ਕੇ ਬਾਹਰ ਕੱਢ ਲਿਆਊਗਾ। ਹੁਣ ਸਾਡੇ 'ਚ ਡਰ ਹੈ, ਓਏ ਐਡੀ ਵੱਡੀ ਕਾਰ ਵਾਲਾ ਕਿਸੇ ਕੰਜਰ ਦਾ ਹੋਊਗਾ ਹੀ ਆ, ਪੁਲਿਸ ਵੀ ਇਹਨਾਂ ਦੀ, ਫਲਾਨਾ ਵੀ, ਆਪਾਂ ਚੁੱਪ ਕਰ ਜਾਂਦੇ ਕਿ ਨਹੀਂ ਕਰ ਜਾਂਦੇ? ਇਹ ਕਾਣੀ ਵੰਡ ਦਾ ਰਿਜ਼ਲਟ ਹੈ। ਅਸੀਂ ਜਿਹਨੂੰ ਜਮਹੂਰੀਅਤ ਕਹਿੰਦੇ ਆ, ਉਹ ਬਰਾਬਰੀ ਦਾ ਨਾਂ ਹੈ ਜਮਹੂਰੀਅਤ। ਅਸੀਂ ਬਰਾਬਰੀ ਵਧਾਉਣੀ ਹੈ, ਉਹ ਬਰਾਬਰੀ ਤੋਂ ਪਾੜਾ ਵਧਾਉਂਦੇ ਆ ਕਿ ਥੱਲੇ ਪਾ ਮਾਰੋ ਤੇ ਪੈਸਾ ਸਾਰਾ ਇੱਕ ਕੋਲੇ ਚਲਾ ਜਾਏ। ਆਪਾਂ ਨੇ ਬਰਾਬਰੀ ਵਧੇ, ਜਮਹੂਰੀਅਤ ਤਾਂ ਕਹਿੰਦੇ ਆ, ਲੋਕ ਰਾਜ, ਲੋਕਾਂ ਦੀ ਗੱਲ ਸੁਣੀ ਜਾਏ, ਲੋਕਾਂ ਦਾ ਹਿੱਸਾ ਵਧੇ। ਸੋ ਅੱਜ ਦੀਆਂ ਕਨਵੈਨਸ਼ਨਾਂ ਬਹੁਤ ਕੁਝ ਸਿੱਖਾਂ, ਮੈਂ ਤੁਹਾਡੇ ਤੋਂ ਸਿੱਖਿਆ, ਮੈਂ ਕੁਝ ਕਿਹਾ, ਉਹਦੇ ਤੋਂ ਤੁਸੀਂ ਪੜਚੋਲ ਕਰੋ। ਆਪਾਂ ਮਿਲ ਕੇ, ਇਹ ਇੱਕ ਸੱਚ ਹੈ ਕਿ ਆਪਣੀ ਤਾਕਤ ਸਾਰਿਆਂ ਨਾਲੋਂ ਵੱਡੀ ਹੈ, ਕਿਰਤ ਕਰਨ ਵਾਲੇ ਲੋਕਾਂ ਦੀ। ਲੁਟੇਰੇ ਇਹਦੇ ਅੱਗੇ ਅੜ ਨਹੀਂ ਸਕਦੇ।
ਗੱਲ ਤਾਂ ਗਲਤ ਜੀ ਹੈ। ਕਿਉਂ ਕਹਿੰਦੇ ਸੀ? ਉਹ ਜਾਤ ਨਾਲ ਜੋੜ ਕੇ ਕਹਿੰਦੇ ਸੀ ਕਿ ਕਾਮੇ ਹੱਥ ਦਾ ਬਾਰ ਆ ਜਿਹੜਾ ਉਹ ਖਾਲੀ ਨਹੀਂ ਜਾਂਦਾ। ਕਹਿੰਦੇ ਸੀ ਕਿ ਨਹੀਂ ਕਹਿੰਦੇ ਸੀ? ਕਿਉਂਕਿ ਕਾਮਾ ਹੱਥ ਦੀ ਮਜ਼ਬੂਤੀ ਹੈ ਨਾ ਜਿਹੜੀ, ਉਹ ਕਮਾਲ ਦੀ ਸੀ, ਹੈਗੀ ਹੈ। ਸੋ ਸਾਡੇ ਸਾਡੇ ਕੋਲੇ ਤਾਕਤ ਆ, ਮਜ਼ਦੂਰ ਜਮਾਤ ਕੋਲੇ ਤਾਕਤ ਆ, ਕਿਸਾਨੀ ਨਾਲ ਜੁੜਦੀ ਹੈ। ਕਈ ਇਹ ਕਹਿੰਦੇ ਆ ਕਿ ਕਿਸਾਨੀ ਪਹਿਲਾਂ ਜਮ੍ਹਾਂ ਹੋਏਗੀ ਤੇ ਫਿਰ ਮਜ਼ਦੂਰ ਜੁੜਨਗੇ। ਘਰੇ ਜਾ ਕੇ ਨਾ ਇੱਕ ਰੱਸੀ ਲੈ ਲਿਓ, ਦੋ ਪਾਸਿਆਂ ਤੋਂ ਫੜ ਲਿਓ, ਇੱਕ ਪਾਸੇ ਮਜ਼ਦੂਰ ਹੈ, ਵਿਚਾਲੇ ਕਿਸਾਨ ਹੈ, ਫਿਰ ਮੱਧ ਵਰਗ ਹੈ, ਫਿਰ ਇੱਕ ਅਮੀਰ ਹੈ। ਤੇ ਜੇ ਤੁਸੀਂ ਕਿਸਾਨੀ ਰੰਗ ਲਾ ਲਿਓ ਜੇ ਵੀ ਆਹ ਮਜ਼ਦੂਰਾਂ ਦਾ ਕਾਲਾ ਰੰਗ ਲਾ ਲਿਓ ਜੇ, ਉਹਨਾਂ ਦਾ ਕਿਸਾਨੀ ਦਾ ਹਰਾ ਹਰਾ ਕਰ ਲਿਓ ਜੇ, ਜਿਹੜੇ ਮੁਲਾਜ਼ਮਾਂ ਦਾ ਚਿੱਟਾ ਕਰ ਲਿਓ ਜੇ, ਉਹ ਲਹੂ ਸਾਡਾ ਚੂਸੀ ਵਿੱਚੇ ਉਹਨਾਂ ਦਾ ਲਾਲ ਕਰ ਲਿਓ ਜੇ ਭਾਵੇਂ। ਤੇ ਜੇ ਤੁਸੀਂ ਹਰੇ ਤੋਂ ਬਟਾ ਦਿਓਗੇ ਤਾਂ ਨੂੰ ਚੜੇਗਾ ਤੇ ਥੱਲੇ ਵਾਲੇ ਤਾਂ ਉੱਧੜ ਜਾਣਗੇ। ਘਰੇ ਜਾ ਕੇ ਤਜਰਬਾ ਕਰਕੇ ਦੇਖ ਲਿਓ। ਜੇ ਤੁਸੀਂ ਆਖੋ ਕਿਸਾਨੀ ਤੋਂ ਲੜ ਕੇ ਮਾਮਲਾ ਜਿੱਤਿਆ ਜਾ ਸਕਦਾ, ਪਹਿਲਾਂ ਮਜ਼ਦੂਰ ਉਜੜੇਗਾ।
ਕਨਵੈਨਸ਼ਨ ਦਾ ਮਤਲਬ ਹੁੰਦਾ ਵੀ ਪ੍ਰਤੀਨਿਧ ਇਕੱਠੇ ਕੀਤੇ ਜਾਣ, ਨੁਮਾਇੰਦੇ ਇਕੱਠੇ, ਲੀਡਰਸ਼ਿਪ ਇਕੱਠੀ ਕੀਤੀ ਜਾਵੇ, ਉਹਨਾਂ ਦਾ ਮਤਲਬ ਹੁੰਦਾ ਵੀ ਆਪਾਂ ਕਨਵੈਨਸ਼ਨ ਕਰਨੀ। ਸੋ ਇਹ ਰੈਲੀ ਦਾ ਕੋਈ ਰੈਲੀ ਦਾ ਆਪਣਾ ਇਕੱਠ ਨਹੀਂ ਸੀ, ਨਾ ਕੋਈ ਛੋਟੀ ਮੋਟੀ ਮੀਟਿੰਗ ਦਾ ਸੀ। ਆਪਣਾ ਟਾਰਗੇਟ ਸੌ ਬੰਦਾ ਇਕੱਠੇ ਕਰਨ ਦਾ ਸੀ ਕਿ ਇਹ ਜਿਹੜਾ ਕਾਡਰ ਸਾਰਾ ਸੱਦ ਕੇ ਉਹਨਾਂ ਨੂੰ ਇਹ ਗੱਲਾਂ ਸਮਝਾਈ। ਇਸ ਕਨਵੈਨਸ਼ਨ ਦੇ ਵਿੱਚ ਜਿਹੜੀਆਂ ਇਹ ਫਾਸੀਵਾਦੀ ਵਿਰੋਧੀ ਫਰੰਟ ਬਣਿਆ, ਇਹਦੇ ਚ ਪੰਜਾਬ ਦੇ ਖੱਬੇ ਪੱਖੀ ਤੇ ਇਨਕਲਾਬੀ ਜਮਹੂਰੀ ਜਥੇਬੰਦੀਆਂ ਵੀ ਸ਼ਾਮਲ ਆ, ਪਰ ਇੱਥੇ ਆਪਾਂ ਤਿੰਨ ਜਿਹੜੀਆਂ ਖੱਬੇ ਪੱਖੀ ਪਾਰਟੀਆਂ ਉਹਨਾਂ ਦੀ ਕਨਵੈਨਸ਼ਨ ਇਹ ਕਰ ਰਹੇ ਹਾਂ, ਜਿਹਦੇ ਚ ਮੈਂ ਦੱਸਿਆ ਪਹਿਲਾਂ। ਤੇ ਇਹਦੇ ਵਿੱਚ ਜਿਹੜੀ ਸੀਪੀਐਮ ਆ, ਉਹ ਪਾਰਟੀ ਇਸ ਸਾਡੇ ਇਸ ਫਰੰਟ ਵਿੱਚ ਸ਼ਾਮਲ ਨਹੀਂ। ਅਸੀਂ ਯਤਨ ਕਰ ਰਹੇ ਹਾਂ ਲੰਮੇ ਸਮੇਂ ਤੋਂ ਸਾਰੇ ਹੀ ਕਿ ਸੀਪੀਐਮ ਵੀ ਸਾਡੀ ਇਸ ਲੜੀ ਦਾ ਹਿੱਸਾ ਬਣੇ, ਪਰ ਉਹ ਅਜੇ ਨਹੀਂ ਬਣ ਰਹੀ, ਕੋਈ ਕਾਰਨ ਹੋ ਸਕਦੇ, ਉਹਨਾਂ ਨੂੰ ਪਤਾ ਹੋ ਸਕਦਾ। ਸੋ ਸਾਡੇ ਵੱਲੋਂ ਭਾਈ ਜਗਰੂਪ ਹੋਰਾਂ ਵੱਲੋਂ ਕੋਈ ਕਿਸੇ ਕਿਸਮ ਦਾ ਇਹ ਨਹੀਂ ਹੈ ਵੀ ਅਸੀਂ ਉਹਨਾਂ ਨੂੰ ਸੱਦਣਾ ਨਹੀਂ।